ਹਾਂਜੀ ਬਾਈ ਜੀ, ਸਾਰੇ ਵੀਰ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਬਹੁਤ ਜ਼ਿਆਦਾ ਚੰਗੀ ਵੈੜ ਲੈ ਕੇ ਆਏ ਆ, ਜਿਹਦੇ ਰਿਕਾਰਡ ਬਹੁਤ ਜ਼ਿਆਦਾ ਚੰਗੇ ਤੇ ਬਹੁਤ ਤਕੜੇ ਰਿਕਾਰਡ ਨੇ। ਜੇ ਹਾਈਟ ਦੇ ਵਿੱਚ ਗੱਲ ਕਰੀਏ ਤਾਂ ਤੁਸੀਂ ਬੰਦਾ ਪਰੇ ਖੜਾ ਦੇਖ ਸਕਦੇ ਹੋ, ਸਾਢੇ ਪੰਜ ਤੋਂ ਫੁੱਟ ਤੋਂ ਹਾਈਟ ਇਹਦੀ ਪਲੱਸ ਹੋਊਗੀ। ਤੇ ਜੇ ਦੁੱਧ ਵਾਲੇ ਪਾਸੇ ਤੋਂ ਇਹਦੀ ਗੱਲ ਕਰੀਏ ਤਾਂ ਇਹਦੀ ਜਿਹੜੀ ਮਿਲਕ ਕੈਪੈਸਿਟੀ ਹੈ ਉਹ ਚਾਲੀ ਤੋਂ ਪਲੱਸ ਵਾਲੀ ਹੈ ਜੀ। ਤੇ ਜਿਹੜੇ ਆਪਣੇ ਭਰਾ ਆਪਣੇ ਚੈਨਲ ਤੇ ਫੇਸਬੁੱਕ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਆਪਣੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਿਓ ਤੇ YouTube ਵਾਲੇ ਭਰਾ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਆਪਣੇ ਕੋਲੇ ਵਧੀਆ ਜਾਨਵਰਾਂ ਦੀਆਂ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਇਹ ਵੈੜ ਦਾ ਸੂਆ ਦੂਜਾ ਜੀ, ਦੂਜਾ ਸੂਆ, ਰੀਜਨਲ ਫੁੱਲ ਗਾਰੰਟੀ ਆ, ਛੇ ਦੰਦ ਦਾ। ਹਾਈਟ ਦੀ ਗੱਲ ਕਰੀਏ ਤਾਂ ਸਾਢੇ ਪੰਜ ਤੋਂ ਪਲੱਸ ਆ ਤੇ ਸੂਣ ਦੇ ਵਿੱਚ ਦਸ ਦਿਨ ਬਾਕੀ ਹੈ ਜੀ। ਪਿੰਡ ਭਦੌੜਾ, ਜ਼ਿਲ੍ਹਾ ਬਰਨਾਲਾ ਹੈਗਾ ਜੀ। ਪਚਾਨਵੇਂ ਨੌ ਸੌ ਬਾਈ ਚੁਹੱਤਰ ਪੰਜ ਸੌ ਇਕਹੱਤਰ ਆਪਣਾ ਫੋਨ ਨੰਬਰ। ਆਰਡਰ ਦੀ ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਦੋਨੇ ਪਾਸੇ ਬੇਂਜ ਤੇ ਥਣ ਥੁਣ ਬਹੁਤ ਜ਼ਿਆਦਾ ਸੋਹਣਾ। ਬਰੀਡ ਦੇ ਵਿੱਚ ਕੋਈ ਕਮੀ ਨਹੀਂ ਹੈਗੀ, ਦੋਨੇ ਪਾਸੇ ਤੋਂ ਤੁਸੀਂ ਚੈੱਕ ਕਰ ਸਕਦੇ ਹੋ। ਚਾਰੇ ਥਣ ਪੂਰੇ ਗੈਪ ਤੇ ਤੇ ਨਿਖੜਵੇਂ ਗੁੱਟਾਂ ਤੇ ਲੱਗੇ ਹੋਏ ਨੇ। ਤੇ ਬਾਕੀ ਤੁਹਾਨੂੰ ਤੋਰ ਕੇ ਦਿਖਾ ਦਿੰਨੇ ਆ। ਹਾਈਟ ਬਹੁਤ ਜ਼ਿਆਦਾ ਹਾਈਟ ਆ, ਇਦੋਂ ਵੱਧ ਹਾਈਟ ਗਾਂ ਦੀ ਮੈਂ ਕਦੇ ਦੇਖੀ ਨਹੀਂ ਜਾਣੀ, ਇੰਨੀ ਹਾਈਟ ਆ। ਐਂ ਦੀ ਮੋੜ ਲਿਓ ਜੀ ਤੇ ਤੋਰ ਵਗੈਰਾ ਤੁਹਾਨੂੰ ਚੈੱਕ ਕਰਾ ਦਿੰਨੇ ਆ। ਰੇਟ ਵੀ ਇਹਦਾ ਪੂਰਾ ਹਾਈ ਹੈ ਜੀ, ਆਪਾਂ ਐਵੇਂ ਕਹਿ ਦਈਏ ਵੀ ਲੱਖ ਦੇ ਇੱਕ ਲੱਖ ਸਵਾ ਲੱਖ ਦੇ ਵਿੱਚ ਹੋਊਗਾ। ਰੇਟ ਵੀ ਇਹਦਾ ਵਧੀਆ, ਕੋਈ ਵੀਰ ਜੇ ਕੋਈ ਪੈਸੇ ਇਨਵੈਸਟਮੈਂਟ ਕਰ ਸਕਦਾ ਤਾਂ ਉਹੀ ਮੇਰਾ ਭਰਾ ਚਲੋ ਫੋਨ ਕਰੇ, ਕਿਉਂਕਿ ਨਾਰਮਲ ਰੇਟ ਦੇ ਵਿੱਚ ਨਹੀਂ ਹੈਗੀ। ਬਹੁਤ ਜ਼ਿਆਦਾ ਲੰਬਾਈ ਤੇ ਹਾਈਟ ਦੀ ਜੇ ਗੱਲ ਕਰੀਏ ਬਹੁਤ ਜ਼ਿਆਦਾ ਆ। ਬਾਕੀ ਆਰਡਰ ਕੁਆਲਿਟੀ ਹਜੇ ਦਸ ਦਿਨ ਇਹਦੇ ਬਾਕੀ ਹੈ ਜੀ। ਇਹਨੂੰ ਤੁਰਨਾ ਕਰਨਾ ਉਹਦੇ ਔਖਾ ਹੋ ਜਾਂਦਾ, ਇੱਥੇ ਖੜਾ ਲਈ ਮਾੜੀ ਜੀ, ਤੁਰਨਾ ਕਰਨਾ ਬਹੁਤ ਔਖਾ ਹੋ ਜਾਂਦਾ ਤੇ ਹਜੇ ਦਸ ਦਿਨ ਬਾਕੀ ਨੇ। ਬਾਕੀ ਸਫਾਈਆਂ ਬਹੁਤ ਜ਼ਿਆਦੇ ਨੇ, ਮੇਨ ਗੱਲ ਇਹੀ ਹੁੰਦੀ ਹੈ ਕਿ ਸਫਾਈਆਂ ਦੀ। ਉਹ ਪਰੇ ਕੰਧ ਦੇਖ ਲਓ ਹੁਣ ਤੁਸੀਂ, ਕੰਧ ਦੇ ਬਰਾਬਰ ਆਈ ਜਾਂਦੀ ਹੈ ਜਮਾ। ਹਾਈਟ ਪੱਖੋਂ, ਲੈਂਥ ਪੱਖੋਂ, ਬਾਕੀ ਲੈਗਜ਼ ਸਕੋਰ, ਸਿੱਧੀਆਂ ਲੱਤਾਂ ਬਿਲਕੁਲ। ਪਿੱਠ ਪੁੜੇ ਦੀ ਜੇ ਤੁਹਾਨੂੰ ਮਜ਼ਬੂਤੀ ਦਿਖਾਈਏ ਉੱਪਰੋਂ, ਬਿਲਕੁਲ ਚਾਰ ਸਫੇਰਾ ਇੱਕੋ ਜਿਹਾ। ਤੋਰੋ ਜੀ ਇਹਨੂੰ। ਤੇ ਜੇ ਕੋਈ ਵੀਰ ਭਰਾ ਵਧੀਆ ਪੈਸੇ ਇਨਵੈਸਟਮੈਂਟ ਕਰ ਸਕਦਾ ਉਹ ਵੀਰ ਲਿਓ, ਤੇ ਜਿਹਦੇ ਕੋਲੇ ਰੱਖ ਰਖਾਵ ਨੂੰ ਵਧੀਆ ਜਗ੍ਹਾ ਤੇ ਵਧੀਆ ਪ੍ਰਬੰਧ ਹੋਏ, ਕਿਉਂਕਿ ਕਈ ਵਾਰੀ ਭਰਾ ਪਹਿਲੀ ਵਾਰ ਹੀ ਪਸ਼ੂ ਪਾਉਣੇ ਹੁੰਦੇ ਆ ਤੇ ਉਹ ਪਹਿਲੀ ਵਾਰ ਹੀ ਚੰਗੀ ਗਾਂ ਨੂੰ ਵੱਡੀ ਲੈ ਲੈਂਦੇ ਆ, ਮੁੜ ਕੇ ਉਹਦੀ ਸਾਂਭ ਸੰਭਾਲ ਬਹੁਤ ਤੰਗ ਹੁੰਦੀ ਆ। ਅੰਦਰ ਹੀ ਲੈ ਚੱਲੀ ਬਸ, ਮੁੜ ਕੇ ਬਹੁਤ ਜ਼ਿਆਦਾ ਔਖਾ ਹੋ ਜਾਂਦਾ। ਆਪਾਂ ਨਵੇਂ ਭਰਾਵਾਂ ਨੂੰ ਤਾਂ ਇਹੀ ਕਹਿੰਦੇ ਆ ਵੀ ਪਹਿਲਾਂ ਵੀਹ ਵੀਹ ਕਿੱਲੋ ਵਾਲੀਆਂ ਗਾਵਾਂ ਪਾਓ, ਉਹਨਾਂ ਬਾਰੇ ਜਾਣੋ ਕਰੋ, ਉਦੋਂ ਬਾਅਦ, ਕਿਉਂਕਿ ਜਿਵੇਂ ਹੁਣ ਕਹਿੰਦੇ ਹੁੰਦੇ ਆ ਪੌੜੀ ਆ ਗਈ ਰਾਹ 'ਚ, ਤੁਹਾਨੂੰ ਗੱਲ ਉਦਾਹਰਨ ਦੱਸ ਦਿੰਦਾ, ਇੱਕ ਇੱਕ ਟੰਬਾ ਕਰਕੇ ਚੜੋਗੇ ਤਾਂ ਕੋਠੇ ਤੇ ਚੜ੍ਹ ਜਾਓਗੇ, ਜੇ ਸਿੱਧਾ ਹੀ ਤਾਹਾਂ ਵਾਲੇ ਟੰਬੇ ਨੂੰ ਹੱਥ ਪਾਵਾਂਗੇ ਤਾਂ ਆਪਾਂ ਥੱਲੇ ਡਿੱਗਾਂਗੇ ਹੀ ਡਿੱਗਾਂਗੇ। ਤਾਂ ਕਰਕੇ ਆਪਾਂ ਬੇਨਤੀ ਕਰਦੇ ਹਾਂ ਵੀ ਨਵੇਂ ਭਰਾ ਥੋੜ੍ਹਾ ਜਿਹਾ ਹਜੇ ਨਾਰਮਲ ਪਸ਼ੂ ਲੈ ਕੇ ਪਹਿਲਾਂ ਉਹਨਾਂ ਤੇ ਐਕਸਪੈਰੀਮੈਂਟ ਕਰੋ, ਸਾਰੀ ਜਾਂਚ ਪੜਤਾਲ ਉਦੋਂ ਬਾਅਦ। ਤੇ ਜਿਹੜਾ ਭਰਾ ਕੋਲੇ ਰੱਖ ਰਖਾਵ ਤੇ ਵਧੀਆ ਸਿਹਤ ਸਾਂਭ ਹੈਗੀ ਆ, ਉਹ ਵੀਰ ਵਾਸਤੇ ਇਹ ਵਹਿੜ ਬਹੁਤ ਜ਼ਿਆਦਾ ਚੰਗੀ ਆ। ਅੱਜ ਤੱਕ ਇਹਨੂੰ ਕਿਤੇ ਮਟੈਟਸ ਜਾਂ ਕੋਈ ਵੀ ਚੀਜ਼ ਪ੍ਰੋਬਲਮ ਨਹੀਂ ਆਈ ਹੋਈ, ਇਹ ਆਪਣੀ ਫੁੱਲ ਗਾਰੰਟੀ ਹੋਊਗੀ। ਕੱਚੇ ਤੇ ਬੰਨ੍ਹਦੇ ਵੀਰੇ, ਬੈਠ ਜੂਗੀ ਹੁਣ। ਤੇ ਬਾਕੀ ਪਿੱਠ ਪੂੜਾ, ਆਰਡਰ ਕੁਆਲਿਟੀ, ਸ਼ਾਈਨਿੰਗ, ਬੈਂਜ, ਹਜੇ ਦਸ ਦਿਨ ਬਾਕੀ ਆ, ਤੁਸੀਂ ਦੇਖ ਸਕਦੇ ਹੋ। ਜੇ ਕੋਈ ਵੀਰ ਭਰਾ ਕੰਟੈਕਟ ਕਰਨਾ ਚਾਹੁੰਦਾ, ਪਚਾਨਵੇਂ ਨੌਂ ਦੋ ਦੋ ਛੇ ਪੰਜ ਪੰਜ ਇਕੱਤਰ ਤੇ ਆਪਣਾ ਕੰਟੈਕਟ ਕਰਕੇ ਵਹਿੜ ਆਪਣੇ ਤੋਂ ਖਰੀਦ ਸਕਦੇ ਹੋ। ਰੇਟ ਆਪਾਂ ਪਹਿਲਾਂ ਹੀ ਦੱਸਤਾ ਵੀ ਥੋੜਾ ਜਿਹਾ ਹਾਈ ਆ, ਕਿਉਂਕਿ ਚੰਗੀਆਂ ਚੀਜ਼ਾਂ ਤੁਹਾਨੂੰ ਪਤਾ ਹੀ ਆ, ਚੰਗੀ ਮੱਝ ਲਾ ਲਓ, ਚੰਗੀ ਗਾਂ ਲਾ ਲਓ, ਤੇ ਤੁਹਾਨੂੰ ਪਤਾ ਹੀ ਆ ਭਾਅ ਕਿੱਧਰ ਨੂੰ ਨੇ। ਤੇ ਤਾਂ ਕਰਕੇ ਵੀਰ ਭਰਾ ਜਿਹਨੂੰ ਪਸੰਦ ਆਉਂਦੀ ਆ ਉਹ ਕੰਟੈਕਟ ਕਰ ਸਕਦੇ ਹੋ। ਆਪਣਾ ਮੁੱਖ ਮੰਤਵ ਇਹ ਵੀ ਨਹੀਂ ਹੈਗਾ ਵੀ ਹਰੇਕ ਬੰਦਾ ਲੈ ਨਹੀਂ ਸਕਦਾ, ਲੈ ਇਹਨੂੰ ਹਰੇਕ ਹੀ ਸਕਦਾ। ਅੱਜ ਕੱਲ੍ਹ ਕੋਈ ਵੀ ਆਪਾਂ ਕਹੀਏ ਮਾੜਾ ਨਹੀਂ ਹੈਗਾ। ਇਹ ਇੱਕ ਆਪਾਂ ਰਾਏ ਦਿੱਤੀ ਆ ਵੀ ਜਿਹੜਾ ਨਵਾਂ ਬੰਦਾ ਉਹ ਆਪਾਂ ਤਾਂ ਇਹੀ ਰਾਏ ਦੇਵਾਂਗੇ ਵੀ ਪਹਿਲਾਂ ਥੋੜ੍ਹਾ ਜਿਹਾ ਨਾਰਮਲ ਵਹਿੜਾਂ ਪਾ ਲਓ, ਉਦੋਂ ਬਾਅਦ ਵੱਡੀ ਨੂੰ ਹੱਥ ਪਾ ਲਓ, ਤੇ ਕਿਉਂਕਿ ਹੌਲੀ ਹੌਲੀ ਤਾਂ ਨੂੰ ਜਾਣਾ ਚਾਹੀਦਾ। ਤੇ ਬਾਕੀ ਤੁਸੀਂ ਆਪ ਸਿਆਣੇ ਹੋ, ਕਿੰਨਾ ਇਹ ਦੁੱਧ ਦੇ ਦੂ, ਕਿੰਨਾ ਤੁਹਾਨੂੰ ਰੇਟ ਲੱਗਦਾ। ਜੇ ਤੁਹਾਨੂੰ ਇਹ ਗੱਲਾਂ ਚੰਗੀਆਂ ਲੱਗੀਆਂ ਤਾਂ ਫੋਨ ਲਾ ਕੇ ਵਹਿੜ ਲੈ ਸਕਦੇ ਹੋ। ਕਈ ਵਾਰੀ ਨਹੀਂ ਕਿਸੇ ਵੀਰ ਭਰਾ ਨੂੰ ਗੱਲਾਂ ਪਸੰਦ ਆਉਂਦੀਆਂ ਜਾਂ ਗਾਂ ਨਹੀਂ ਪਸੰਦ ਆਉਂਦੀਆਂ, ਉਹ ਵੀਡੀਓ ਨੂੰ ਅੱਗੇ ਲੰਘਾ ਸਕਦੇ ਹੋ। ਤੇ ਸਾਰੇ ਭਰਾਵਾਂ ਦਾ ਧੰਨਵਾਦ ਆ। ਫੇਸਬੁੱਕ ਤੇ ਤੁਸੀਂ ਬਹੁਤ ਪਿਆਰ ਦੇ ਰਹੇ ਹੋ, ਇਦਾਂ ਹੀ ਪਿਆਰ ਬਣਾ ਕੇ ਰੱਖਣਾ ਤੇ ਮਿਲਦੇ ਰਹਾਂਗੇ ਆਪਾਂ ਚੰਗੀਆਂ ਚੰਗੀਆਂ ਵਹਿੜਾਂ ਨਾਲ। ਬਾਕੀ ਵੀਡੀਓ ਜੇ ਕਿਸੇ ਨੇ ਕਰਾਉਣੀ ਹੁੰਦੀ ਹੈ ਤਾਂ ਫੋਨ ਜ਼ਰੂਰ ਕਰ ਦਿਆ ਕਰੋ, ਆਪਾਂ ਕਰ ਦਿੰਦੇ ਆ ਵੀਡੀਓ। ਕੋਈ ਆਪਣਾ ਰੈਂਟ ਫੈਂਟ ਨਹੀਂ ਹੈਗਾ, ਜਾਣੀ ਆਉਣ ਦਾ ਜਿੰਨਾ ਕੁ ਦੋ ਚਾਰ ਸੌ ਦਾ ਤੇਲ ਹੁੰਦਾ ਉਹੀ ਹੁੰਦਾਗਾ, ਤੇ ਵੀਡੀਓ ਵੀ ਪਾ ਦਿਆ ਕਰਾਂਗੇ। ਬਾਕੀ ਮਿਹਨਤੀ ਬੰਦੇ ਦੀਆਂ ਵੀਡੀਓ ਆਪਣੇ ਚੈਨਲ ਤੇ ਆਉਂਦੀਆਂ ਰਹਿੰਦੀਆਂ ਜੇ ਕੋਈ ਬੰਦਾ ਮਿਲਦਾ ਹੁੰਦਾ। ਤੇ ਸਾਰੇ ਭਰਾਵਾਂ ਦਾ ਧੰਨਵਾਦ ਆ ਜੀ, ਜਲਦ ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ।